ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ, ਸਰਕਾਰੀ ਕਰਮਚਾਰੀ ਪੈਨਸ਼ਨਰਾਂ ਲਈ ਖੁਸ਼ਖਬਰੀ, ਤਨਖਾਹ ਸਣੇ ਪੈਨਸ਼ਨਾਂ 'ਚ ਹੋਵੇਗਾ ਦੁੱਗਣਾ ਵਾਧਾ, ਜਾਣੋ ਕਿਸ ਕਿੰਨੇ ਹਜ਼ਾਰ ਤੱਕ ਮਿਲੇਗਾ ਫਾਇਦਾ। ਇਸ ਦੇ ਨਾਲ ਹੀ ਕੇਂਦਰ ਸਰਕਾਰ ਨੇ ਅਧੀਨ ਕੰਮ ਕਰਨ ਵਾਲੇ ਇੱਕ ਕਰੋੜ ਤੋਂ ਵੱਧ ਕਰਮਚਾਰੀ ਅਤੇ ਪੈਨਸ਼ਨਰਾਂ ਨੂੰ ਅੱਠਵੀਂ ਤਨਖਾਹ ਕਮਿਸ਼ਨ ਨੂੰ ਲਾਗੂ ਹੋਣ ਤੇ ਬੇਸ ਬੇਸਬਰੀ ਨਾਲ ਇੰਤਜ਼ਾਰ ਹੈ, ਜਿਸ ਦਾ ਐਲਾਨ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਕੀਤਾ ਗਿਆ ਸੀ। ਹਾਲਾਂਕਿ ਕਮਿਸ਼ਨ ਅਜੇ ਤੱਕ ਨਹੀਂ ਬਣਾਇਆ ਗਿਆ। ਇੱਥੇ ਬਾਇਓਰੇਸ ਫਾਰਮਾ ਦਾ ਕਹਿਣਾ ਹੈ ਕਿ ਇਸ ਦੇ ਲਾਗੂ ਹੋਣ ਤੋਂ ਬਾਅਦ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਵਿੱਚ ਵੱਡਾ ਪ੍ਰਭਾਵ ਪਵੇਗਾ। ਇਸ ਦੇ ਨਾਲ ਵੱਡੀ ਜਾਣਕਾਰੀ ਮਿਲ ਰਹੀ ਹੈ। ਇਸ ਦੇ ਨਾਲ ਹੀ ਕੈਪੀਟਲ ਅਤੇ ਕੋਟ ਇੰਸਟੀ ਇੰਸਟੀਚਿਊਟ ਨੇ ਇਸ ਦੀ ਇਸ ਦੀ ਜਾਣਕਾਰੀ ਦਿੱਤੀ, ਤਨਖਾਹ ਵਿੱਚ ਇੰਨਾ ਵਾਧਾ ਹੋ ਸਕਦਾ ਹੈ। ਨੌ ਜੁਲਾਈ ਨੂੰ ਐਮਬੀ ਕੈਪੀਟਲ ਦੀ ਰਿਪੋਰਟ ਵਿੱਚ ਫਿਟਮੈਂਟ ਫੈਕਟਰ ਇੱਕ ਪੁਆਇੰਟ ਅਠਤਾਲੀ ਤੋਂ ਦੋ ਪੁਆਇੰਟ ਛਿਆਲੀ ਦੇ ਵਿਚਕਾਰ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ। ਜੇਕਰ ਫਿਟ ਫਿਟਮੈਂਟ ਫੈਕਟਰ ਨੂੰ ਇੱਕ ਪੁਆਇੰਟ ਬਿਆਸੀ ਤੇ ਰੱਖਿਆ ਜਾਂਦਾ ਹੈ ਤਾਂ ਤਨਖਾਹ ਚੌਦਾਂ ਪ੍ਰਤੀਸ਼ਤ ਵੱਧ ਸਕਦੀ ਹੈ ਅਤੇ ਇਸ ਦੇ ਨਾਲ ਹੀ ਜੇਕਰ ਇਸ ਨੂੰ ਦੋ ਪੁਆਇੰਟ ਪੰਦਰਾਂ ਦੀ ਰੇਸ ਵਿੱਚ ਰੱਖਿਆ ਜਾਵੇ ਤਾਂ ਤਨਖਾਹ ਚੌਂਤੀ ਪ੍ਰਤੀਸ਼ਤ ਵੱਧ ਸਕਦੀ ਹੈ ਅਤੇ ਜੇਕਰ ਇਸ ਨੂੰ ਦੋ ਪੁਆਇੰਟ ਛਿਆਲੀ ਤੇ ਰੱਖਿਆ ਜਾਵੇ ਤਾਂ ਇਸ ਦੇ ਨਾਲ ਹੀ ਤਨਖਾਹ ਚੁਰੰਜਾ ਪ੍ਰਤੀਸ਼ਤ ਵੱਧ ਸਕਦੀ ਹੈ। ਇਸ ਦੇ ਨਾਲ ਹੀ ਵੱਡੀ ਜਾਣਕਾਰੀ ਮਿਲ ਰਹੀ ਹੈ ਤੇ ਇਸ ਦੇ ਨਾਲ ਹੀ ਇਹ ਸਭ ਜਾਣਕਾਰੀ ਜਲਦ ਪੂਰੀ ਵੀ ਕੀਤੀ ਜਾਵੇਗੀ। ਧੰਨਵਾਦ।